ਮੇਰੀ ਧੀ ਇੱਕ ਪੁਲਿਸ ਵਾਲਿਆਂ ਨੇ ਕੁਛ ਕੀਤਾ, ਗੋਲੀਆਂ ਚਲੇ ਧੀ ਰੁਲ ਗਈ, ਇਹਦੀ ਧੀ ਜੋ ਮੇਰੀ ਪੁਲਿਸ ਨੇ ਪਰਸੋਂ ਦੀ ਸੁਣਾਈ ਨਹੀਂ। ਕਿਉਂ ਨਹੀਂ ਪੁਲਿਸ ਨੇ ਸੁਣਾਈ ਚੁੱਕੀ? ਅੱਛਾ।
ਕੈਮਰੇ ਦੀ ਬਣ ਗਈ। ਆਹ ਦੇਖੋ ਵੀਡੀਓ, ਆਹ ਵੇਖੋ, ਮੇਰੀ ਵਾਈਫ ਦੇ ਗੋਲੀ ਲੱਗੀ। ਆਹ ਵੇਖੋ, ਮੂੰਹ ਦੇ ਵਿੱਚੋਂ ਖੂਨ ਨਿਕਲ ਡਿਆ। ਆਹ ਵੇਖੋ, ਇਹ ਤੋਂ ਅੱਗੇ ਵੀਡੀਓ ਨਹੀਂ, ਸਾਨੂੰ ਉਹਨਾਂ ਦੀ ਸੰਭਾਲਣ ਦੀ ਬਾਧਾ ਪੈ ਗਈ, ਅਸੀਂ ਵੀਡੀਓ ਨਹੀਂ ਬਣਾ ਸਕੇ। ਆ ਮੇਰੀ ਵਾਈਫ ਆ, ਤੁਸੀਂ ਆਪ ਦੇਖ ਲਓ। ਬਾਕੀ ਮੈਂ ਫੇਰ ਇੱਕ ਦੁਬਾਰਾ ਪਲੇ ਕਰਦਾ ਵੀ।
ਵਿਆਹ ਨੂੰ ਕਰੀਬ 7 ਕੁ ਸਾਲ ਦਾ ਸਮਾਂ ਹੋ ਗਿਆ ਸੀ ਅਤੇ ਘਰ ਦੇ ਵਿੱਚ ਕੋਈ ਬੱਚਾ ਨਹੀਂ ਸੀ। ਹੁਣ ਜਦੋਂ ਪਤਨੀ ਗਰਭਵਤੀ ਹੋਈ ਤਾਂ ਖੁਸ਼ੀਆਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸੱਸ ਨੂੰ ਉਮੀਦ ਸੀ ਕਿ ਛੇਤੀ ਹੀ ਉਸ ਦਾ ਪੁੱਤ ਜਾਂ ਪੋਤੀ ਘਰ ਦੇ ਵਿੱਚ ਆਵੇਗੀ ਅਤੇ ਉਹ ਸਾਰੀਆਂ ਰੌਣਕਾਂ ਆ ਜਾਣਗੀਆਂ, ਜਿਸ ਦਾ ਇੰਤਜ਼ਾਰ ਉਹ ਪਿਛਲੇ 7 ਸਾਲਾਂ ਤੋਂ ਕਰ ਰਹੀ ਸੀ। ਪਰ ਇੱਕ ਗਰਭਵਤੀ ਔਰਤ ਨੂੰ ਕਿਸ ਤਰ੍ਹਾਂ ਦੇ ਨਾਲ ਜਾਨੋਂ ਖਤਮ ਕਰ ਦਿੱਤਾ ਗਿਆ ਅਤੇ ਨਾਲ ਹੀ ਉਸਦੇ 4 ਮਹੀਨੇ ਦੇ ਬੱਚੇ ਦੀ ਵੀ ਜਾਨ ਲੈ ਲਈ। ਦਰਅਸਲ ਇਹ 4 ਮਹੀਨਿਆਂ ਦੀ ਗਰਭਵਤੀ ਔਰਤ ਸੀ। ਦੱਸ ਦਈਏ ਕਿ ਤਰਨਤਾਰਨ ਦੇ ਪੱਟੀ ਤੋਂ ਦਿਲ ਦਹਿਲਾਉਣ ਵਾਲੀ ਇਹ ਖਬਰ ਸਾਹਮਣੇ ਆਈ, ਜਿੱਥੇ ਘਰ ਦੇ ਅੰਦਰ ਦਾਖਲ ਹੋ ਕੇ ਗਰਭਵਤੀ ਪਤਨੀ ਦੀ ਜਾਨ ਲਈ। ਮ੍ਰਿਤਕਾ ਦੀ ਪਛਾਣ ਸੁਨੀਤਾ, ਉਮਰ 30 ਸਾਲ ਦੇ ਵਜੋਂ ਕੀਤੀ ਗਈ ਹੈ। ਦੱਸ ਦਈਏ ਕਿ ਉਹ 4 ਮਹੀਨਿਆਂ ਦੀ ਗਰਭਵਤੀ ਸੀ ਅਤੇ ਇਸ ਗੱਲ ਦੀ ਖੁਸ਼ੀ ਪੂਰੇ ਘਰ ਦੇ ਵਿੱਚ ਨਹੀਂ, ਸਗੋਂ ਪੂਰੇ ਖਾਨਦਾਨ ਦੇ ਵਿੱਚ ਮਨਾਈ ਜਾ ਰਹੀ ਸੀ। ਮ੍ਰਿਤਕਾ ਦੀ ਸੱਸ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਰਾਜੇ ਦਾ ਇਲਾਕੇ ਦੇ ਹੀ ਰਹਿਣ ਵਾਲੇ ਬੌਬੀ ਨਾਮ ਦੇ ਵਿਅਕਤੀ ਦੇ ਨਾਲ ਝਗੜਾ ਸੀ। ਬੀਤੀ ਸ਼ਾਮ ਨੂੰ ਹਾਲਾਂਕਿ ਮੋਤਬਰਾਂ ਦੇ ਵੱਲੋਂ ਰਾਜ਼ੀਨਾਮਾ ਵੀ ਕਰਵਾ ਦਿੱਤਾ ਗਿਆ ਤੇ ਮੁਆਫੀ ਵੀ ਮੰਗ ਲਈ ਗਈ ਸੀ, ਪਰ ਉਸ ਦੇ ਬਾਵਜੂਦ ਵੀ ਬੌਬੀ ਦਾ ਗੁੱਸਾ ਲੱਗਦਾ ਠੰਡਾ ਨਹੀਂ ਹੋਇਆ। ਉਹ ਘਰ ਆਇਆ, ਰਾਜੇ ਨੂੰ ਮਾਰਨ ਦੀ ਨੀਅਤ ਦੇ ਨਾਲ ਉਸ ਦੇ ਵੱਲੋਂ ਹਮਲਾ ਕੀਤਾ ਗਿਆ, ਪਰ ਇਸ ਦੇ ਵਿਚਾਲੇ ਰਾਜੇ ਦੀ ਪਤਨੀ ਸੁਨੀਤਾ ਆ ਗਈ ਅਤੇ ਉਸ ਦੇ ਗੋਲੀਆਂ ਲੱਗੀਆਂ, ਜਿਸ ਤੋਂ ਬਾਅਦ ਇਸ ਔਰਤ ਨੇ ਮੌਕੇ ਤੇ ਹੀ ਦਮ ਤੋੜਿਆ। ਨਾਲ ਹੀ ਉਸ ਦੇ ਢਿੱਡ ਦੇ ਵਿੱਚ ਪਲ ਰਹੇ ਬੱਚੇ ਦੀ ਵੀ ਜਾਨ ਚਲੀ ਗਈ। ਇਸ ਵਾਰਦਾਤ ਤੋਂ ਬਾਅਦ ਜਿੱਥੇ ਚੀਕ ਚਿਹਾੜਾ ਪਿਆ, ਉੱਥੇ ਹੀ ਹਮਲਾਵਰ ਮੌਕਾ ਦੇਖ ਕੇ ਫਰਾਰ ਹੋ ਗਏ। ਵਾਰਦਾਤ ਦਾ ਪਤਾ ਲੱਗਦੇ ਹੀ ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਅਤੇ ਕਾਰਵਾਈ ਕਰਦੇ ਹੋਏ ਇਨਸਾਫ ਦਾ ਭਰੋਸਾ ਵੀ ਦਿੱਤਾ ਗਿਆ, ਪਰ ਇਸ ਮੌਕੇ ਤੇ ਇਸ ਪਰਿਵਾਰ ਦਾ ਸਭ ਕੁਝ ਉਜੜ ਗਿਆ। ਆਉਣ ਵਾਲਾ ਚਿਰਾਗ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਉਮੀਦ ਸੀ ਸੱਸ ਨੂੰ ਕਿ ਛੇਤੀ ਹੀ ਕੋਈ ਬੱਚਾ ਇਸ ਘਰ ਦੇ ਵਿੱਚ ਜਨਮ ਲਵੇਗਾ, ਖੁਸ਼ੀਆਂ ਦੀਆਂ ਕਿਲਕਾਰੀਆਂ ਹੋਣਗੀਆਂ, ਪਰ ਇਹ ਸਭ ਕੁਝ ਹੁਣ ਦੁੱਖ ਦੇ ਵਿੱਚ ਬਦਲ ਗਿਆ।
ਇੱਕ ਸੇਵੇ ਦੇ ਘਰ ਦੀ ਜੋ, ਇੱਕ ਮੇਵੇ ਦੇ ਘਰ ਦੀ, ਇੱਕ ਭੂਟੋ, ਇੱਕ ਮੁੰਸ਼ੀ ਜੋ, ਇੱਕ ਬਿੱਟੂ ਜੋ। ਇਹਨਾਂ ਬੁੜੀਆਂ ਨੇ ਇੱਟ ਰੋੜਾ ਚਲਾਇਆ ਤੇ ਬੰਦਿਆਂ ਨੇ ਗੋਲੀਆਂ ਚਲਾਈਆਂ, ਬੰਦਿਆਂ ਨੇ ਗੋਲੀਆਂ ਚਲਾਈਆਂ। ਤੇ ਮੇਰੀ ਕੱਲ ਦਫ਼ਤਰ 'ਚ ਮੈਂ ਮੰਤਰੀ ਦੇ ਰੁਲਦੀ ਰਹੀ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ। ਉਹਦੇ ਪੀਏ ਨੇ ਮੈਨੂੰ ਕੋਈ ਨਹੀਂ ਮੇਰੀ ਸੁਣੀ ਗੱਲ, ਮੈਨੂੰ ਦਫ਼ਤਰ 'ਚ ਜਾਣ ਨਹੀਂ ਦਿੱਤਾ ਤੇ ਪੀਏ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਮੇਰੀ ਨੂੰਹ ਦੇ ਅੱਜ ਘਰ ਆ ਕੇ ਗੋਲੀ ਮਾਰ ਕੇ ਗਿਆ ਜੋ ਬੋਬੀ, ਜੋਧਾ, ਮੁੰਸ਼ੀ, ਬਿੱਟੂ, ਇਹਨਾਂ ਨੇ ਸਾਡੇ
ਇਹਦੀ ਘਰ ਦੀ ਜਨਾਬ ਇਹਦੀ। ਇਹ ਹੈਗਾ ਮੁਦਈ ਜਿਹੜਾ ਵਾ, ਇਹ ਹੈਗਾ ਰਾਜਾ ਸਿੰਘ।
ਘੇਰਾ ਪਾਇਆ, ਸਾਡੀ ਕੋਈ ਸੁਣਾਈ ਨਹੀਂ।
ਸੁਨੀਤਾ ਮ੍ਰਿਤਕ, ਉਹਦੀ ਹੈਗੀ 25 ਸਾਲ ਉਮਰ ਸਰ।
ਸਾਡਾ ਵੀ ਕੋਈ ਝਗੜਾ ਨਹੀਂ ਆ, ਸਾਡਾ ਐਮਸੀ ਖਲੋਤਾ ਨੂੰ ਪੁੱਛ ਲਓ।
ਉਹ ਵੀ ਪੱਟੀ।
ਸਾਡਾ ਕੋਈ ਝਗੜਾ ਨਹੀਂ ਉਹਨਾਂ ਨਾਲ ਹੋਇਆ। ਮੇਰੇ ਪੁੱਤ ਨੇ ਜਾ ਕੇ ਮਾਫੀ ਮੰਗ ਲਈ।
ਝਗੜਾ ਕਿਉਂ ਹੋਇਆ ਤੁਹਾਡਾ? ਝਗੜਾ ਕਿਉਂ ਹੋਇਆ?
ਝਗੜਾ ਵੀਰ ਕੋਈ ਨਹੀਂ ਸਾਡਾ ਹੋਇਆ। ਮੇਰਾ ਪੁੱਤ 2 ਸਾਲ ਜੇਲ੍ਹ ਕੱਟ ਕੇ ਆਇਆ। ਇਹਦੇ ਨਾਲ ਉਹ ਮੁੰਡੇ ਬਸਤੀ ਚ ਆਏ ਆ ਬਾਹਰੋਂ ਮਿਲਣ। ਇਹਨਾਂ ਨੇ ਸਾਨੂੰ ਕਿਹਾ ਤੁਸੀਂ ਘਰ ਸੱਦ ਕੇ ਆਉਣਾ, ਪੁੱਛ ਸਾਡੇ ਐਮਸੀ ਨੂੰ। ਤੇ ਰਾਤੀ ਮੇਰੇ ਪੁੱਤ ਨੇ ਜਾ ਕੇ ਐਮਸੀ ਨੇ ਤੇ ਉਹਨੇ ਤਲਵਿੰਦਰ ਨੇ ਮਾਫੀ ਮੰਗਾਈ ਆ ਵੀ ਤੁਸੀਂ ਮਾਫੀ ਮੰਗ ਲਓ। ਮੇਰਾ ਪੁੱਤ ਰਾਤ ਜਾ ਕੇ ਦਰਬਾਰ ਤੇ ਮਾਫੀ ਮੰਗੀ ਆ ਵੀ ਸਾਡਾ ਤੁਹਾਡੇ ਨਾਲ ਕੋਈ ਝਗੜਾ ਨਹੀਂ। ਤੜਕੇ ਆਣ ਕੇ ਤੇ ਇਹਨੇ ਮੁੰਸ਼ੀ ਨੇ ਤੇ ਬਿੱਟੂ ਨੇ ਤੇ ਬੋਬੀ ਨੇ ਆਣ ਕੇ ਗੋਲੀ ਮਾਰੀ।
ਮੇਵਾ ਵੀ।
ਮੇਵਾ ਸਿੰਘ, ਉਹਨੇ ਵੀ ਆਣ ਕੇ, ਨਾਲ ਇੱਕ ਸੇਵਾ ਏ।
ਸੇਵਾ। ਤੇ ਦੂਜਾ ਛੰਨੀ।
ਮੁੰਸ਼ੀ, ਸੇਵਾ, ਬਿੱਟੂ, ਵਿੱਕੀ, ਛੰਨੀ, ਇਹਨਾਂ ਨੇ ਆਣ ਕੇ ਤੇ ਸੁੱਖਾ, ਮੁਖਤਿਆਰ ਸਿੰਘ।
ਛੰਨੀ। ਸੁੱਖਾ ਵੀ। ਤੇ ਉਹਦਾ ਮੁੰਡਾ ਵੱਡਾ
ਤੇ ਬੋਬੀ ਨੇ ਗਾੜੀਓਂ ਪਿਸਤੌਲ, ਪਹਿਲੋਂ ਬੋਬੀ ਆਇਆ ਗਾੜੀ ਗਾੜੀ, ਸਾਰਿਆਂ ਕੋਲ ਪਿਸਤੌਲ ਆ, ਇਹਨਾਂ ਸਾਰਿਆਂ ਕੋਲ ਪਿਸਤੌਲ ਆ। ਤੇ ਬੋਬੀ ਨੇ ਆਣ ਕੇ ਮੇਰੀ ਨੂੰਹ ਦੇ ਸਿੱਧੀ ਗੋਲੀ ਮਾਰ ਦਿੱਤੀ।
ਤੇ ਵਿਆਹ ਨੂੰ ਕਿੰਨੀ ਦੇਰ ਹੋਈ ਇਹਨਾਂ ਨੂੰ?
ਵਿਆਹ ਨੂੰ ਇਹਦੇ ਨੂੰ ਹੋ ਗਏ 6-7 ਸਾਲ।
ਤੇ ਬੱਚੇ?
ਬੱਚਾ ਨਹੀਂ ਜੋ ਵੀਰ ਮੇਰੇ, ਜ਼ਖਮਾਂ ਤੇ ਲੂਣ ਨਾ ਪਾਓ। ਮੇਰੀ ਨੂੰਹ ਦੇ ਬੱਚਾ ਨਹੀਂ ਹਲੇ ਕੋਈ ਹੋਇਆ। ਬੱਚਾ ਆਉਣ ਵਾਲਾ, ਮੇਰਾ ਪੁੱਤ 2 ਸਾਲ ਜੇਲ੍ਹ ਗਿਆ ਸੀ। ਮੇਰੀ ਨੂੰਹ ਨੂੰ ਲੈ ਕੇ ਬਹਿ ਗਏ। ਹਾਏ ਹਾਏ ਬੋਬੀ ਮਰ ਜੇ ਤੂੰ, ਹਾਏ ਹਾਏ ਬੋਬੀ ਮਰ ਜੇ ਤੂੰ, ਹਾਏ ਹਾਏ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਰਾਜਾ ਸਿੰਘ ਹੈ।
ਹਾਂਜੀ, ਕਿਹੜੀ ਵਾਰਡ ਹੈ?
ਵਾਰਡ ਨੰਬਰ 2, ਨੇੜੇ ਕੈਰੋਂ ਡੇਅਰੀ, ਮੈਂ ਬਸਤੀ ਚੋਂ।
ਹਾਂਜੀ, ਜਿਹੜੀ ਅੱਜ ਗੋਲੀ ਚੱਲੀ ਹੈ, ਕੀ ਮਾਮਲਾ ਸਾਰਾ ਜੀ?
ਮਾਮਲਾ ਸਰ ਇਹ ਹੀ ਕਿ ਮੇਰੀ ਕੋਈ ਇਹਨਾਂ ਨਾਲ ਰੰਜਿਸ਼ ਨਹੀਂ ਸੀ, ਕੋਈ ਮੇਰੇ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ ਸੀ। ਇਹਨਾਂ ਨੇ ਪਰਸੋਂ ਵੀ ਮੇਰੇ ਰਾਤ ਘਰੇ ਗੋਲੀਆਂ ਚਲਾਈਆਂ। ਰਾਤ ਗੋਲੀਆਂ ਪਰਸੋਂ ਰਾਤ ਚਲਾਈਆਂ ਸੀ, ਥਾਣੇ ਕੰਪਲੇਂਟ ਵੀ ਕੀਤੀ, ਉਹ ਤੁਹਾਨੂੰ ਇੱਕ 32 ਦੇ ਪਿਸਟਲ ਦਾ ਕੈਪ ਵੀ ਦਿੱਤਾ।
ਬਾਅਦ ਕੋਈ ਗੱਲਬਾਤ ਨਹੀਂ, ਕੋਈ ਸੁਣਵਾਈ ਨਹੀਂ ਹੋਈ। ਫਿਰ ਮੋਤਬਾਰਾਂ ਨੇ ਰਲ ਕੇ ਤੇ ਸਾਡਾ ਫੈਸਲਾ ਕਰਾਤਾ ਰਾਤ। ਆਪਾਂ ਸੌਰੀ ਫੀਲ ਕੀਤੀ ਜਿਹੜੀ ਵੀ, ਇਹਨਾਂ ਵੀ ਸੌਰੀ ਫੀਲ ਕਰ ਲਈ। ਫਿਰ ਅਸੀਂ ਅਚਾਨਕ ਦੋ ਚਾਰ ਜਣੇ ਅਸੀਂ ਬਾਹਰ ਖੜੇ ਸੀ, ਇਹਨਾਂ ਨੇ ਕੀ ਕੀਤਾ, ਅਚਾਨਕ ਸਾਡੇ ਗਲ ਪੈ ਗਏ ਆ ਕੇ। ਗਲ ਪੈ ਕੇ ਜਦੋਂ ਅਸੀਂ ਘਰੇ ਭੱਜੇ, ਇਹਨਾਂ ਫਿਰ ਆਪਣੇ ਘਰ ਦੇ ਜਾ ਕੇ ਉਧਰੋਂ ਕੋਠੇ ਤੋਂ ਸਿੱਧੀਆਂ ਗੋਲੀਆਂ ਚਲਾਉਣ ਲੱਗ ਪਏ। ਬੋਬੀ ਸਿੰਘ ਸੀ, son of Mukhtiar Singh, Mewa Singh son of Mukhtiar Singh, Nishan Singh ਉਰਫ ਮੁੰਸ਼ੀ son of Bittu, sorry, son of ਹੈਗਾ ਇਹ ਜਾਨੂ ਸਿੰਘ ਤੇ Sunny Singh son of Mukhtiar Singh, Sewa Singh son of Mukhtiar Singh, Bikkar Singh son of Sukha Singh ਤੇ ਜੋਧਾ ਸਿੰਘ ਸਨ ਆਫ, ਉਹਦਾ ਸਨ ਆਫ ਦਾ ਨਹੀਂ ਪਤਾ ਸਾਨੂੰ। ਇਹ 6-7 ਜਾਣੇ, ਇੱਕ ਸੁੱਖਾ ਸਿੰਘ ਹੈ ਸਨ ਆਫ ਉਹਨਾਂ ਦਾ ਬੋਹੜ ਸਿੰਘ, ਤੇ ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਉਣੀਆਂ ਕੀਤੀਆਂ। ਜਿਹੜਾ ਬਾਕੀਆਂ ਤੋਂ ਸਾਰਿਆਂ ਕੋਲ ਦਾਤਰ ਤੇ ਇਹਨਾਂ ਮੇਰੇ ਘਰੇ ਰੋੜਿਆਂ ਦੇ ਨਾਲ ਬਰਸਾਤ ਕੀਤੀ, ਰੋੜੇ ਮਾਰੇ ਇਹਨਾਂ ਘਰੇ, ਸਾਰਿਆਂ ਕੋਲ ਦਾਤਰ ਸੀ। ਜਦੋਂ ਮੇਰੀ ਘਰ ਵਾਈਫ ਨੇ ਵੀਡੀਓ ਬਣਾਈ ਕਿ ਆ ਮਾਰੋ ਗੋਲੀਆਂ, ਕੋਈ ਨਹੀਂ, ਚਲਾਓ ਗੋਲੀਆਂ, ਤੁਸੀਂ ਚਲਾਓ, ਕਿੰਨੀਆਂ ਕੁ ਚਲਾਉਂਦੇ, ਫਿਰ ਮੇਰੀ ਵਾਈਫ ਦੇ ਗੋਲੀ ਲੱਗੀ, ਜੋ ਕਿ ਉਹ ਮੇਰੇ ਕੋਲ ਇਸ ਟਾਈਮ ਤੇ ਵੀਡੀਓ ਕੋਲ ਆ, ਜਿਹੜੀ ਵੀਡੀਓ ਲੱਗ ਇਹਨਾਂ ਨੇ ਬਣਾਈ ਆ। ਜਦੋਂ ਮੇਰੀ ਵਾਈਫ ਨੇ ਵੀਡੀਓ ਬਣਾਈ ਇਹਨਾਂ ਕਿ ਉਹ ਫਰੰਟ ਕੈਮਰੇ ਦੀ ਬਣ ਗਈ ਤੇ ਗੋਲੀ ਲੱਗਦੀ ਵੀਡੀਓ ਮੇਰੇ ਕੋਲ ਵਾ। ਬਸ ਮੈਂ ਇਹਨਾਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹੋ ਹੀ ਅਪੀਲ ਚਾਹੁੰਦਾ ਕਿ ਮੈਨੂੰ ਜੋ ਬਣਦਾ ਨਿਆਂ ਚਾਹੀਦਾ ਵਾ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ। ਬਸ ਮੈਂ ਪ੍ਰਸ਼ਾਸਨ ਦਾ ਤੇ ਸਾਰੇ ਭੈਣ ਭਰਾਵਾਂ ਦਾ ਇਹੋ ਹੀ ਧੰਨਵਾਦ ਤੇ ਸ਼ੁਕਰੀਆ ਕਰਦਾ ਕਿ ਮੇਰੀ ਮਦਦ ਕੀਤੀ ਜਾਵੇ, ਕਿ ਇਹਨਾਂ ਦੇ ਨਾਲ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਉਹ ਵੀਡੀਓ ਸਾਨੂੰ ਦੇ ਦਿਓ।
ਹਾਂਜੀ।